ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੀਵਨ ਮੇਰਾ ਨਾਂ ਹੈਗਾ, ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਦਾ ਏਰੀਆ ਹੈਗਾ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜਿਹੜਾ ਸਕਰੀਨ ਦੇ ਉੱਪਰ ਵਾਲਾ ਨੰਬਰ ਆ ਉਹ ਮੇਰਾ ਹੈਗਾ, ਅਤੇ ਜਿਹੜਾ ਥੱਲੇ ਤੁਸੀਂ ਵੇਖ ਰਹੇ ਹੋ ਗੋਪੀ ਥਰਾਜ, ਇਹ ਬਾਈ ਦਾ ਨੰਬਰ ਆ ਜਿਹਦੇ ਕੋਲ ਗਾਂ ਵਿਕਾਊ ਹੈ, ਜਿਹਦੀ ਆਪਾਂ ਵੀਡੀਓ ਬਣਾ ਰਹੇ ਹਾਂ, ਹੈ ਨਾ। ਅਤੇ ਬਾਈ ਦਾ ਨੰਬਰ ਵੀ ਪਹਿਲੇ ਬੋਲ ਦਈਏ, ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ, ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ। ਅਤੇ ਬਾਈ ਦੇ ਕੋਲੇ ਅੱਜ ਇਹ ਦੋਨੇ ਗਾਈਆਂ ਵਿਕਾਊ ਸੀ, ਜਿਹੜੀ ਕਿ ਆਪਾਂ ਪਹਿਲਾਂ ਵੀਡੀਓ ਪਾਈ ਆ ਦੋ ਤਿੰਨ ਘੰਟੇ, ਉਹ ਦੋਨਾਂ ਦੀ ਸੀਗੀ। ਅਤੇ ਵੀਡੀਓ ਪਾਉਣ ਸਾਰ ਹੀ ਜਿਹੜੀ ਇਹ ਕਾਲੀ ਗਾਂ ਤੁਸੀਂ ਦੇਖੀ ਨੇ ਸਾਹਮਣੇ, ਹੈ ਨਾ, ਵੱਛੇ ਵਾਲੀ ਗਾਂ, ਇਹ ਗਾਂ ਜਿਹੜੀ ਆ ਉਹ ਵਿਕ ਗਈ। ਅਤੇ ਤਾਂ ਕਰਕੇ ਆਪਾਂ ਕੱਟ ਕੇ ਫਿਰ ਜਿਹੜੀ ਆ ਗਾਂ ਤੁਸੀਂ ਜਿਹਦੀ ਹੁਣ ਆਪਾਂ ਵੀਡੀਓ ਬਣਾ ਬਣਾ ਰਹੇ ਹਾਂ, ਦੇਖ ਰਹੇ ਹੋ ਤੁਸੀਂ, ਹੈ ਨਾ, ਇਹ ਇਕੱਲੀ ਗਾਂ 'ਚ ਰਹਿੰਦੀ ਸੀਗੀ। ਵੀਡੀਓ ਦੁਬਾਰਾ ਬਣਾਉਣ ਦਾ ਮੇਨ ਕਾਰਨ ਇਹੀ ਆ ਵੀ ਜਿਹੜੀ ਪਹਿਲਾਂ ਵਾਲੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਜਿਹੜੀ ਗੋਪੀ ਦੀ ਆਵਾਜ਼ ਆ ਨਾ, ਉਹ ਥੋੜ੍ਹੀ ਜਿਹੀ ਘੱਟ ਆਈ ਆ, ਬਹੁਤ ਘੱਟ ਆਵਾਜ਼ ਆਈ ਆ। ਤਾਂ ਕਰਕੇ ਫਿਰ ਮੈਂ ਦੁਬਾਰਾ ਉਸੇ ਵੀਡੀਓ ਦੇ ਵਿੱਚੋਂ ਕੱਟ ਕੇ, ਹੈ ਨਾ, ਅਤੇ ਗਾਂ ਦੀ ਆਪਾਂ ਵੀਡੀਓ ਜਿਹੜੀ ਉਹ ਤਿਆਰ ਕਰੀ, ਰੈਡੀ ਕਰੀ ਆ ਆਵਾਜ਼ ਉੱਪਰ ਲਵਾ ਕੇ। ਚਲੋ ਆਪਾਂ ਗਾਂ ਬਾਰੇ ਦੱਸਦੇ ਹਾਂ। ਇਹ ਗਾਂ ਜਿਹੜੀ ਆ ਵੀ ਰਾਤੀ ਸੂਈ ਹੈਗੀ ਅਤੇ ਮਗਰ ਇਹਦੇ ਵੱਛੀ ਆ, ਹੈ ਨਾ, ਅਤੇ ਜੇਰ ਵੀ ਪੈ ਗਈ ਆ। ਆਪਾਂ ਅੱਗੇ ਤੁਹਾਨੂੰ ਵੀਡੀਓ ਲਾਉਂਦੇ ਹਾਂ ਜੇਰ ਦੀ ਵੀ, ਉੱਪਰ ਜੇਰ ਵਧੀਆ ਪੈ ਚੁੱਕੀ ਹੈਗੀ, ਰਾਤ ਸੂਈ ਆ, ਮਗਰ ਵੱਛੀ ਆ। ਅਤੇ ਜਿਹੜਾ ਦੁੱਧ ਆ ਉਹ ਬਾਈ ਕਹਿੰਦਾ ਵੀ ਵੀਹ ਲੀਟਰ ਤੋਂ ਪਲੱਸ ਹੈਗਾ। ਥਾਂ ਲੇਵਾ ਤੁਸੀਂ ਚੈੱਕ ਕਰ ਲਓ, ਠੰਡੀ ਸੀਲ ਆ ਪੂਰੀ ਵਧੀਆ, ਵਧੀਆ ਹੱਥ ਹੁੱਥ ਮਾਰੀ ਜਾਂਦਾ ਬਾਈ ਗੋਪੀ ਤੇ ਕੋਈ ਚੱਕਰ ਨਹੀਂ, ਹੈ ਨਾ। ਅਤੇ ਜਿਹੜੀ ਤੁਹਾਨੂੰ ਜੇ ਹਲਕੀ ਫੁਲਕੀ ਲਿੱਸੀ ਵੀ ਲੱਗੂਗੀ ਤਾਂ ਉਹ ਜਿਹੜੇ ਪਸ਼ੂ ਪਾਲਕ ਆ ਉਹਨੂੰ ਚੰਗੀ ਤਰ੍ਹਾਂ ਜਾਣਦੇ ਆ ਵੀ ਜਦੋਂ ਜਾਨਵਰ ਸੂੰਦਾ ਅਤੇ ਸੂਣ ਸਾਰ ਕੇਰਾ ਤਾਂ ਲਿੱਸਾ ਉਹਨੇ ਹੋਣਾ ਹੀ ਹੋਣਾ, ਹੈ ਨਾ। ਅਤੇ ਬਾਕੀ ਇਹ ਤਾਂ ਸੂਈ ਹੈ ਜੇ ਤਾਜ਼ੀ ਆ, ਰਾਤ ਹੀ ਸੂਈ ਸੀਗੀ, ਰਾਤ ਵੀ ਨਹੀਂ ਕਹਿ ਸਕਦੇ, ਜਾਣੀ ਦੀ ਤੜਕੇ ਦੇ ਪਹਿਰ ਹੀ ਸੂਈ ਆ ਜਦੋਂ ਵੀਡੀਓ ਬਣਾਈ ਆਪਾਂ, ਅਤੇ ਵੀਡੀਓ ਤੋਂ ਕੁਛ ਟਾਈਮ ਪਹਿਲਾਂ ਤੋਂ ਵੀ ਸੂਈ ਹੋਈ ਆ। ਆਹ ਹੁਣ ਤੁਸੀਂ ਚੈੱਕ ਕਰ ਲਓ, ਇਹ ਗਾਂ ਮੈਂ ਖੁਦ ਬਣਾ ਕੇ ਆਇਆ ਵੀਡੀਓ, ਜਿਹੜੀ ਜੀਰ ਪਈ ਦੀ, ਹੈ ਨਾ। ਮੈਂ ਵੀਡੀਓ ਬਣਾ ਕੇ ਬਾਈ ਦੇ ਘਰੋਂ ਤੁਰ ਪਿਆ ਸੀਗਾ ਅਤੇ ਮੈਂ ਕਹਿੰਦਾ ਵੀ ਅੱਧਾ ਕਿਲੋਮੀਟਰ ਹੀ ਗਿਆ ਸੀਗਾ ਅਤੇ ਬਾਈ ਨੇ ਮੈਨੂੰ ਫੌਰਨ ਉਹਦੀ ਫੋਨ ਲਾਤਾ, ਕਹਿੰਦਾ ਵੀ ਆ ਜਾ ਭੱਜ ਕੇ, ਅਤੇ ਜੇਰ ਆ ਜਿਹੜੀ ਉਹ ਪੈ ਗਈ, ਹੈ ਨਾ, ਅਤੇ ਵੀਡੀਓ ਦੇ ਵਿੱਚ ਅਟੈਚ ਕਰਦੀ ਵੀ ਜਿਹੜਾ ਤਸੱਲੀ ਆ ਉਹ ਹੋ ਜੂਗੀ, ਹੈ ਨਾ। ਅਤੇ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਦੁੱਧ ਜਿਹੜਾ ਉਹ ਵੀਹ ਪਲੱਸ ਦੱਸ ਰਿਹਾ ਬਾਈ, ਅਤੇ ਪਰ ਕਹਿੰਦਾ ਵੀ ਚਲੋ ਤੁਸੀਂ ਵੀਹ ਮੰਨ ਕੇ ਚੱਲੋ। ਅਤੇ ਜਿਹੜੀ ਮਗਰ ਵੱਛੀ ਆ ਉਹ ਬਹੁਤ ਸੋਹਣੀ ਵੱਛੀ ਹੈਗੀ, ਅਤੇ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ ਗਾਂ ਵੀ, ਮਾਰ ਲਿਓ ਨਿਗਾਹ ਤੁਸੀਂ, ਤਸੱਲੀ ਤੁਸੀਂ ਕਰਨੀ ਹੈ ਨਾ, ਆਪਾਂ ਤੁਹਾਨੂੰ ਸਿਰਫ ਦੱਸਣਾ ਹੀ ਹੈਗਾ। ਅਤੇ ਜਿਹੜਾ ਮੁੱਲ ਹੈ ਉਹ ਮੁੱਲ ਬਾਈ ਇਹਦਾ ਅਠਾਸੀ ਹਜ਼ਾਰ ਮੁੱਲ ਕਰਦਾ ਗਾ, ਅਤੇ ਮਾਣ ਤਾਨ ਜਿਹੜਾ ਮੌਕੇ 'ਤੇ ਹੋ ਜਾਊਗਾ, ਹੈ ਨਾ। ਜੇ ਅੱਗੇ ਤਾਂ ਬਾਈ ਦੋ ਜੋੜੇ ਦਾ ਆਂਦਾ ਸੀਗਾ ਵੀ ਆਪਾਂ ਹਿਸਾਬ ਨਾਲ ਕਰ ਲਾਂਗੇ, ਅਤੇ ਪਰ ਜੋੜੇ ਦੇ ਵਿੱਚੋਂ ਚਲੋ ਦੂਜੀ ਵਿਕ ਗਈ ਆ, ਇਹ ਰਹਿ ਗਈ ਆ। ਅਤੇ ਅਠਾਸੀ ਹਜ਼ਾਰ ਬਾਈ ਮੁੱਲ ਕਰਦਾ, ਅਤੇ ਮਾਂ ਮਾਨ ਤਾਨ ਕਹਿੰਦਾ ਜਿਹੜਾ ਬਾਈ ਆਉਂਦਾ ਉਹ ਜ਼ਰੂਰ ਕਰ ਦਿਆਂਗੇ, ਹੈ ਨਾ। ਅਤੇ ਉਹ ਵੀ ਤੁਸੀਂ ਬਾਈ ਨਾਲ ਚੈੱਕ ਗੱਲਬਾਤ ਕਰ ਲਿਓ ਅਤੇ ਮਾਣ ਤਾਨ ਵੀ ਬਾਈ ਜ਼ਰੂਰ ਕਰੂਗਾ।
ਤੇ ਆਜੋ ਤੁਹਾਨੂੰ ਵੱਛੀ ਆਪਾਂ ਨੇੜੇ ਚੈੱਕ ਕਰਾ ਦਿੰਦੇ ਹਾਂ। ਬਹੁਤ ਸੋਹਣੀ ਵੱਛੀ ਆ, ਪਿੰਕ ਨੋਜ਼ ਦੀ ਜਿਵੇਂ ਕਹਿ ਦਈਏ ਉਹ ਚੀਜ਼ ਆ। ਦੇਖੋ ਨੇੜਿਓਂ, ਬਹੁਤ ਜ਼ਿਆਦਾ ਸੁਨੱਖੀ ਆ। ਜੇ ਵੱਛੀ ਦੇ ਹਿਸਾਬ ਨਾਲ ਦੇਖੀਏ ਤਾਂ ਗਾਂ ਦਾ ਮੁੱਲ ਆ ਜਿਹੜਾ ਉਹ ਕੁਛ ਵੀ ਨਹੀਂ ਹੈ ਨਾ। ਤੇ ਆਪਾਂ ਬਾਈ ਨੂੰ ਕਿਹਾ ਸੀ ਵੀ ਧਾਰਾਂ ਧੂਰਾਂ ਮਾਰ ਕੇ ਦਿਖਾ ਦਿਓ, ਤੇ ਗੋਪੀ ਨੇ ਧਾਰਾਂ ਵੀ ਮਾਰ ਕੇ ਦਿਖਾ ਤੀਆਂ, ਤੁਸੀਂ ਚੈੱਕ ਕਰ ਲਿਓ। ਨਹੀਂ ਜਾਨਵਰ ਐਂ ਹੱਥ ਨਹੀਂ ਲਾਉਣ ਦਿੰਦਾ ਤੇ ਬਹੁਤ ਠੰਡੀ ਸੀਲ ਹੈ, ਕੋਈ ਚੱਕਰ ਨਹੀਂ ਹੈ ਨਾ। ਤੇ ਚੈੱਕ ਕਰ ਲਓ, ਹੁਣ ਬਾਈ ਨੇ ਧਾਰਾਂ ਵੀ ਮਾਰੀਆਂ ਗੀਆਂ, ਬਹੁਤ ਵਧੀਆ ਧਾਰ ਹੈਗੀ। ਕੋਈ ਬਾਈ ਕਹਿੰਦਾ ਭੂਰ ਦੀ ਜਾਂ ਕੋਈ ਹੋਰ ਤੁਹਾਨੂੰ ਡਿੱਕਾ ਲੱਗੇ ਹੈ ਨਾ, ਉਹ ਚੀਜ਼ ਦੀ ਗਰੰਟੀ ਹੈਗੀ। ਤੇ ਬਾਕੀ ਜਿਹਨੇ ਲਿਜਾਣੀ ਹੈ, ਬਾਈ ਕਹਿੰਦਾ ਦੋ ਟਾਈਮ ਚੋ ਕੇ ਹੈ ਨਾ, ਜੇ ਕੋਈ ਦੂਰੋਂ ਆਉਂਦਾ ਉਹਦੇ ਰਹਿਣ ਵਾਸਤੇ ਵੀ ਪ੍ਰਬੰਧ ਕਰਕੇ ਦੇਵਾਂਗੇ। ਜੇ ਰਹਿ ਕੇ ਵੀ ਇੱਕ ਦੋ ਦਿਨ ਤਸੱਲੀ ਕਰਕੇ ਲਿਜਾਣੀ ਆ ਤਾਂ ਉਹ ਵੀ ਕਰਕੇ ਲਿਜਾ ਸਕਦਾ ਨਾ। ਜੇ ਕਿਸੇ ਨੇ ਦੂਰ ਦੁਰਾਡੇ ਬੈਠੇ ਨੇ ਫੋਨ ਤੋਂ ਹੀ ਮੰਗਾਉਣੀ ਹੈ ਤਾਂ ਫੋਨ 'ਤੇ ਵੀ ਆਪਾਂ ਤੁਹਾਨੂੰ ਭੇਜ ਦਿਆਂਗੇ। ਲਾਈਵ ਜਿਹੜਾ ਆਪਣੇ ਚੈਨਲ 'ਤੇ ਮਿਲਕਿੰਗ ਕਰਾ ਕੇ ਦੋ ਦਿਨ ਤੇ ਫਿਰ ਆਪਾਂ ਤੁਹਾਡੇ ਘਰ ਤੱਕ ਜਿਹੜੀ ਪਹੁੰਚਦੀ ਆ ਉਹ ਕਰ ਦਿਆਂਗੇ ਗਾ ਹੈ ਨਾ। ਤੇ ਕਰ ਲਿਓ ਬਾਈ ਨਾਲ ਸੰਪਰਕ, ਥੱਲੇ ਵਾਲਾ ਨੰਬਰ ਬਾਈ ਦਾ ਗਾ ਜੇ ਗਾਂ ਲੈਣੀ ਆ ਤਾਂ। ਤੇ ਜੇ ਤੁਸੀਂ ਮੇਰੇ ਤੋਂ ਵੀਡੀਓ ਬਣਵਾਉਣੀ ਆ ਗਾਂ ਜਾਂ ਮੱਝ ਵੇਚਣ ਦੀ ਹੈ ਨਾ, ਤਾਂ ਜਿਹੜਾ ਉੱਪਰ ਨੰਬਰ ਲਿਖਿਆ ਜੀਵਨ ਦੇ ਨਾਂ 'ਤੇ, ਉਹ ਮੇਰਾ ਨਾਂ, ਤਾਂ ਮੈਨੂੰ ਸੰਪਰਕ ਆ ਜਿਹੜਾ ਉਹ ਕਰ ਲਿਓ। ਮਿਲਾ ਲਿਓ ਰਾਛੀ ਜਾਨਵਰ ਦੇ ਨਾਲ, ਜਿਹਦੀ ਮਿਲਦੀ ਹੈ ਨਾ, ਬਣਾ ਲਓ ਘਰ ਦਾ ਸ਼ਿੰਗਾਰ। ਬਹੁਤ ਵਧੀਆ ਗਾਂ ਹੈਗੀ, ਚੰਗੀ ਗਾਂ ਹੈਗੀ, ਘਰੇ ਰੱਖਣ ਵਾਲੀ ਗਾਂ ਹੈਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।